ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਦੁਬਾਰਾ ਤੋਂ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ ਤੁਹਾਡੇ ਤੱਕ ਕਿ ਪੰਜਾਬ ਦੇ ਵਿੱਚ ਜੋ ਪਹਿਲੇ ਤਰੀਕਾਂ ਦੇ ਵਿੱਚ ਮੀਂਹ ਹੋਣ ਜਾ ਰਿਹਾ, ਯਾਨੀ ਕਿ ਫਰਵਰੀ ਮਹੀਨੇ ਦੇ ਪਹਿਲੇ ਦਿਨ ਨੇ, ਜਿਨ੍ਹਾਂ ਵਿੱਚ ਇੱਕ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਦੇ ਹਾਲਾਤ ਨੇ ਤੇ ਨਾਲ ਦੀ ਨਾਲ ਇੱਕ ਸਿਸਟਮ ਹੋਰ ਪਹੁੰਚ ਰਿਹਾ ਜੀ ਤਿੰਨ ਤਰੀਕ ਨੂੰ। ਹਾਂਜੀ, ਸਹੀ ਸੁਣ ਰਹੇ ਹੋ, ਤਿੰਨ ਤਰੀਕ ਨੂੰ ਵੀ ਕਿਤੇ ਨਾ ਕਿਤੇ ਦੁਬਾਰਾ ਤੋਂ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਵਿੱਚ ਇਹ ਮੀਂਹ ਹੋਵੇਗਾ, ਇਹ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਬੇਨਤੀ ਹੈ ਜੀ, ਤੁਸੀਂ ਕਮੈਂਟ ਕਰੋ ਤੁਸੀਂ ਕਿੱਥੋਂ ਬਿਲੋਂਗ ਕਰ ਰਹੇ ਹੋ, ਤੁਹਾਡੇ ਇਲਾਕੇ 'ਚ ਮੌਸਮ ਤਾਜ਼ਾ ਹਾਲਾਤ ਕੀ ਨੇ, ਕਿਉਂਕਿ ਤੁਸੀਂ ਅਗਰ ਜਦੋਂ ਕਮੈਂਟ ਕਰਦੇ ਹੋ ਆਪਣੇ ਇਲਾਕੇ ਦਾ ਨਾਮ ਤਾਂ ਸਾਨੂੰ ਜਾਣਕਾਰੀ ਦੇਣ ਦੇ ਵਿੱਚ ਥੋੜ੍ਹੀ ਜਿਹੀ ਸੌਖ ਹੋ ਜਾਂਦੀ ਹੈ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਇਹ ਜਾਣਕਾਰੀ ਸਮੇਂ ਸਿਰ ਤੁਹਾਨੂੰ ਮਿਲਦੀ ਰਹੇ। ਤੇ ਬਾਕੀ ਅਗਰ ਗੱਲ ਕਰੀਏ ਤਾਂ ਮੀਂਹ ਦੇ ਹਾਲਾਤ ਬਣੇ ਰਹਿਣ ਕਰਕੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਇਹਦੇ ਵਿੱਚ ਆਪਾਂ ਇੱਕ ਤੋਂ ਲੈ ਕੇ ਤਿੰਨ ਤਰੀਕ ਦੀ ਗੱਲ ਕਰਾਂਗੇ, ਇੱਕ ਅਤੇ ਤਿੰਨ ਦੀ। ਵੈਸੇ ਅਸੀਂ ਓਵਰਆਲ ਗੱਲ ਕਰੀਏ ਤਾਂ ਇਕੱਤੀ ਤਰੀਕ ਜਾਂ ਤੀਹ ਤਰੀਕ ਨੂੰ ਮੌਸਮ ਪੰਜਾਬ ਦਾ ਸਹੀ ਹੈ, ਮੌਸਮ ਸਹੀ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਧੁੰਦ ਜਾਂ ਉਸਦੇ ਹਾਲਾਤ ਜਿਹੜੇ ਨੇ ਠੀਕ ਠਾਕ ਨੇ। ਬੱਦਲਵਾਈ ਤੀਹ ਤਰੀਕ ਨੂੰ ਬਣੀ ਰਹੇਗੀ। ਇਕੱਤੀ ਤਰੀਕ ਨੂੰ ਧੁੰਦ ਅਤੇ ਬੱਦਲਵਾਈ ਦਾ ਮਿਕਸ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਬਣਦਾ ਦਿਖਾਈ ਦੇ ਰਿਹਾ। ਗੱਲ ਕਰਾਂਗੇ ਇੱਕ ਤਰੀਕ ਨੂੰ। ਇੱਕ ਤਰੀਕ ਨੂੰ ਜਿਹੜਾ ਸਿਸਟਮ ਮੀਂਹ ਦਾ ਬਣ ਰਿਹਾ ਜੀ, ਉਹ ਖਾਸ ਤੌਰ ਤੇ ਪੰਜਾਬ ਦੇ ਕੁਝ ਕੁ ਇਲਾਕੇ ਜਿਨ੍ਹਾਂ ਵਿੱਚ ਦੇਖਿਆ ਜਾਵੇ ਤਾਂ ਇਲਾਕੇ ਦੇਖਣ ਨੂੰ ਮਿਲ ਰਹੇ ਨੇ, ਉਹ ਮਾਝੇ ਦਾ ਕੁਝ ਕੁ ਇਲਾਕਾ ਜੀ, ਦੁਆਬੇ ਦਾ ਬਹੁਤ ਸਾਰਾ ਇਲਾਕਾ, ਸੈਂਟਰਲ ਪੰਜਾਬ ਅਤੇ ਪੁਆਧ ਦਾ ਇਲਾਕਾ। ਜਿਹੜੇ ਇਲਾਕਿਆਂ ਦੇ ਵਿੱਚ ਮੀਂਹ ਨਹੀਂ ਹੈ ਉਹਦੇ ਵਿੱਚ ਜ਼ਿਲ੍ਹੇ ਆ ਰਹੇ ਨੇ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਰਨਾਲਾ, ਮੁਕਤਸਰ ਸਾਹਿਬ, ਬਠਿੰਡਾ ਅਤੇ ਕੁਛ ਕੁ ਇਲਾਕਾ ਮਾਨਸੇ ਦਾ। ਉਹਨਾਂ ਵਿੱਚ ਮੀਂਹ ਦੀ ਉਮੀਦ ਬਹੁਤ ਘੱਟ ਹੈ ਜੀ ਪਹਿਲੀ ਤਰੀਕ ਨੂੰ। ਦੋ ਤਰੀਕ ਨੂੰ ਮੌਸਮ ਸਾਫ਼ ਹੈ ਜੀ, ਚੰਗੀ ਧੁੱਪ ਲੱਗਣ ਦੀ ਉਮੀਦ ਹੈ ਜੀ, ਪਰ ਤਿੰਨ ਤਰੀਕ ਨੂੰ ਫੇਰ ਤੋਂ ਚਾਂਸ ਬਣਦੇ ਨਜ਼ਰ ਆ ਰਹੇ ਨੇ। ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ ਤੁਹਾਨੂੰ ਕਿ ਮਾਝੇ ਅਤੇ ਦੁਆਬੇ ਅਤੇ ਸੈਂਟਰਲ ਪੰਜਾਬ ਵਿੱਚ ਟੁੱਟਵੇਂ ਰੂਪ ਦੇ ਵਿੱਚ ਵਰਖਾ ਹੋ ਰਹੀ ਹੈ। ਇਹਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਰਨਾਲਾ, ਮੁਕਤਸਰ, ਮਾਨਸਾ ਇਹ ਫੇਰ ਤੋਂ ਇਲਾਕੇ ਕਿਤੇ ਨਾ ਕਿਤੇ ਛੁੱਟ ਰਹੇ ਨੇ, ਇਹਨਾਂ ਵਿੱਚ ਉਮੀਦ ਘੱਟ ਹੈ, ਯਾਨੀ ਕਿ ਇਹ ਇਲਾਕਿਆਂ ਦੇ ਵਿੱਚ ਜਿਹੜੀ ਵਰਖਾ ਹੈ ਉਹ ਠੀਕ ਠਾਕ ਨਹੀਂ ਹੋਵੇਗੀ। ਬਾਕੀ ਇਲਾਕਿਆਂ 'ਚ ਵਰਖਾ ਠੀਕ ਠਾਕ ਹੋਣ ਦੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਇਹ ਸੀ ਜੀ ਅਪਡੇਟ ਤੁਹਾਨੂੰ ਤਿੰਨ ਤਰੀਕ ਤੱਕ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਾਣਕਾਰੀ ਚੰਗੀ ਲੱਗਦੀ ਹੈ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।